ਕਿ ਇਹ ਮੋਰਚਾ ਹਾਲੀ ਵੀ ਜਾਰੀ ਏ ਤੇ ਤੁਸੀਂ ਵੱਧ ਤੋਂ ਵੱਧ ਇਹ ਮੋਰਚੇ ਦੇ ਵਿੱਚ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਪਹੁੰਚੋ। ਜਿਵੇਂ ਵੀ ਆਉਣ ਵਾਲੀ ਅਪਡੇਟ ਕੋਈ ਮੋਰਚੇ ਦੇ ਬਾਬਤ, ਜੇ ਕੋਈ ਪ੍ਰਸ਼ਾਸਨ ਵੱਲੋਂ ਕੋਈ ਕਮੀਨਗੀ ਜਾਂ ਕੋਈ ਉਵੇਂ ਦਾ ਸਟੈਪ ਲਿਆ ਜਾਵੇਗਾ ਜਾਂ ਇਹ ਸਾਡੀਆਂ ਮੰਗਾਂ ਨੂੰ ਨਾ ਮੰਨਿਆ ਜਾਵੇਗਾ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਨਵੀਂ ਕੋਲ ਦਿਆਂਗੇ ਜਾਂ ਕੋਈ ਜ਼ਿੰਮੇਵਾਰੀ ਲਾਵਾਂਗੇ। ਤੇ ਤੁਹਾਨੂੰ ਬੇਨਤੀ ਕਰਨੇ ਆ, ਜਿੰਨਾ ਚਿਰ ਮੋਰਚਾ ਚੱਲਦਾ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਪਹੁੰਚੋ।
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਅੱਜ ਵੱਡਾ ਇਕੱਠ ਵੇਖਣ ਨੂੰ ਮਿਲਿਆ। ਉਂਝ ਸੈਨੇਟ ਅਤੇ ਸਿੰਡੀਕੇਟ ਦੇ ਮੁੱਦੇ ਨੂੰ ਲੈ ਕੇ ਧਰਨਾ ਜਾਰੀ ਰਹੇਗਾ। ਇਸ ਦੌਰਾਨ ਪੰਜਾਬ ਸਰਕਾਰ ਅਤੇ ਪੁਲਿਸ ਦੀ ਭੂਮਿਕਾ ਤੇ ਵੀ ਸਵਾਲ ਖੜ੍ਹੇ ਕੀਤੇ ਗਏ। ਸੈਨੇਟ ਨੂੰ ਮੁੜ ਬਹਾਲ ਕਰਵਾਉਣ ਅਤੇ 91 ਮੈਂਬਰੀ ਸੈਨੇਟ ਦੀ ਚੋਣ ਦੀ ਸੂਚੀ ਜਾਰੀ ਕਰਨ ਦੀ ਮੰਗ ਕੀਤੀ ਗਈ। ਜਦੋਂ ਤੱਕ ਇਹ ਪ੍ਰਕਿਰਿਆ ਪੂਰੀ ਨਹੀਂ ਹੁੰਦੀ, ਉਦੋਂ ਤੱਕ ਇਸ ਹੀ ਸੈਨੇਟ ਨੂੰ ਬਹਾਲ ਕੀਤਾ ਜਾਵੇ ਅਤੇ ਇਸ ਦਾ ਕਾਰਜਕਾਲ ਫਿਰ ਤੋਂ ਸ਼ੁਰੂ ਕੀਤਾ ਜਾਵੇ। ਅੱਜ ਸ਼ਾਮ ਮੀਟਿੰਗ ਤੋਂ ਬਾਅਦ ਕੱਲ੍ਹ ਨਵੇਂ ਰੂਪ ਵਿੱਚ ਰੂਪਰੇਖਾ ਉਲੀਕੀ ਜਾਵੇਗੀ। ਉਦੋਂ ਤੱਕ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਵਿੱਚ ਧਰਨਾ ਜਾਰੀ ਰਹੇਗਾ।
ਉਹਦੇ ਨਾਲ ਨਾਲ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ ਕਿ ਇਹ ਮੋਰਚਾ ਹਾਲੀ ਵੀ ਜਾਰੀ ਏ ਤੇ ਤੁਸੀਂ ਵੱਧ ਤੋਂ ਵੱਧ ਇਹ ਮੋਰਚੇ ਦੇ ਵਿੱਚ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਪਹੁੰਚੋ। ਤੇ ਜਿਵੇਂ ਵੀ ਆਉਣ ਵਾਲੀ ਅਪਡੇਟ ਕੋਈ ਮੋਰਚੇ ਦੇ ਬਾਬਤ, ਜੇ ਕੋਈ ਪ੍ਰਸ਼ਾਸਨ ਵੱਲੋਂ ਕੋਈ ਕਮੀਨਗੀ ਜਾਂ ਕੋਈ ਉਵੇਂ ਦਾ ਸਟੈਪ ਲਿਆ ਜਾਵੇਗਾ ਜਾਂ ਇਹ ਸਾਡੀਆਂ ਮੰਗਾਂ ਨੂੰ ਨਾ ਮੰਨਿਆ ਜਾਵੇਗਾ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਨਵੀਂ ਕੋਲ ਦਿਆਂਗੇ ਜਾਂ ਕੋਈ ਜ਼ਿੰਮੇਵਾਰੀ ਲਾਵਾਂਗੇ। ਤੇ ਤੁਹਾਨੂੰ ਬੇਨਤੀ ਕਰਨੇ ਆ, ਜਿੰਨਾ ਚਿਰ ਮੋਰਚਾ ਚੱਲਦਾ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਪਹੁੰਚੋ।
ਦੱਸ ਦਈਏ ਕਿ ਅੱਜ ਵਿਦਿਆਰਥੀਆਂ ਵੱਲੋਂ ਵਿਸ਼ਾਲ ਇਕੱਠ ਦਾ ਐਲਾਨ ਕੀਤਾ ਗਿਆ ਸੀ, ਜਿਸ ਦੇ ਚੱਲਦਿਆਂ ਪੰਜਾਬ ਭਰ ਦੀਆਂ ਕਿਸਾਨ ਜਥੇਬੰਦੀਆਂ ਸਮੇਤ ਪੰਥਕ ਤੇ ਸਿਆਸੀ ਆਗੂਆਂ ਨੇ ਵੀ ਇਸ ਧਰਨੇ ਵਿੱਚ ਸ਼ਮੂਲੀਅਤ ਕੀਤੀ।
ਜਿਹੜੀ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੀ ਗੱਲ ਆ, ਮੈਂ ਇੱਕ ਗੱਲ ਸਾਫ਼ ਕਹਿ ਦੇਵਾਂ ਇੱਥੋਂ, ਮੈਂ ਕਿਸੇ ਵਿਦਿਆਰਥੀ ਸੰਘਰਸ਼ ਦੇ ਮੋਢਿਆਂ ਦੇ ਉੱਤੇ ਚੜ੍ਹ ਕੇ ਆਪਣਾ ਹੋਕਾ ਦੇਣ ਨਹੀਂ ਆਇਆ। ਆਖਰੀ ਫੈਸਲਾ ਨੌਜਵਾਨਾਂ ਦਾ, ਆਖਰੀ ਫੈਸਲਾ ਵਿਦਿਆਰਥੀਆਂ ਦਾ ਆ, ਤੇ ਉਹ ਜੋ ਵੀ ਸੰਘਰਸ਼ ਉਲੀਕਣਗੇ, ਪੰਜਾਬ ਦੇ ਲੋਕ ਉਹਨਾਂ ਦੇ ਨਾਲ ਖੜਨਗੇ। ਪਰ ਮੈਂ ਆਪਣੀ ਬੇਨਤੀ, ਆਪਣੇ ਵਿਚਾਰ ਤੁਹਾਡੇ ਨਾਲ ਜ਼ਰੂਰ ਰੱਖ ਦੇਣੇ ਆ। ਉਹਨੂੰ ਮੰਨਣਾ ਨਹੀਂ ਮੰਨਣਾ ਉਹਦੀ ਕੋਈ ਨਹੀਂ ਗੀ। ਜੇ ਨਾ ਵੀ ਮੰਨੋਗੇ ਤੇ ਕੋਈ ਰੋਸ ਨਹੀਂਗਾ ਵੀ ਮੈਂ ਇੱਥੇ ਇਹ ਗੱਲ ਕਰ ਗਿਆ, ਇਹ ਮੰਨਦੇ ਨਹੀਂ ਜੀ। ਜੋ ਤੁਸੀਂ ਸੰਘਰਸ਼ ਜਿਸ ਤਰੀਕੇ ਨਾਲ ਚਲਾਓਗੇ, ਉਵੇਂ ਚੱਲੇਗਾ ਤੇ ਸਾਡਾ ਸਹਿਯੋਗ, ਸਾਡੇ ਤੋਂ ਮੇਰਾ ਕਹਿਣ ਦਾ ਮਤਲਬ ਪੰਜਾਬ ਦੇ ਲੋਕਾਂ ਦਾ ਸਹਿਯੋਗ ਜਿਵੇਂ ਅੱਜ ਮਿਲਿਆ ਮਿਲੇਗਾ। ਪਰ ਉਹਦੇ ਨਾਲ ਨਾਲ ਮੈਂ ਆਪਣੀ ਗੱਲ ਇੰਨੀ ਜ਼ਰੂਰ ਰੱਖ ਦੇਣੀ ਚਾਹੁੰਦਾ ਕਿ ਯੂਨੀਵਰਸਿਟੀ ਦਾ ਮਸਲਾ ਸੈਨੇਟ ਤੋਂ ਤੁਰਦਾ। ਅਸੀਂ ਕਹਿੰਦੇ ਜੀ ਸੈਨੇਟ ਇਸ ਕਰਕੇ ਮਰਦੀ ਜਾਂਦੀ, ਸਾਥੋਂ ਯੂਨੀਵਰਸਿਟੀ ਖੋਲ੍ਹਣ ਲੱਗੇ। ਯੂਨੀਵਰਸਿਟੀ ਸਾਥੋਂ ਕਿਉਂ ਖੋਹੀ ਗਈ? ਕਿਉਂਕਿ ਚੰਡੀਗੜ੍ਹ ਸਾਡੇ ਕੋਲ ਨਹੀਂ ਰਿਹਾ ਅੱਜ। ਤੇ ਚੰਡੀਗੜ੍ਹ ਸਾਥੋਂ ਕਿਉਂ ਖੋਹਿਆ ਗਿਆ, ਅਸੀਂ ਸਾਰੇ ਜਾਣਦੇ ਹਾਂ। ਤੇ ਜੇ ਇਸ ਮਸਲੇ ਨੂੰ ਕੱਲਾ ਸੈਨੇਟ ਤੱਕ ਸੀਮਤ ਕਰਕੇ ਵੇਖਾਂਗੇ ਤੇ ਫਿਰ ਹਰ ਸਾਲ ਦੋਈ ਸਾਲੀਂ ਇੱਥੇ ਏਦਾਂ ਹੀ ਮੇਲੇ ਲਾਉਣ ਲਈ ਤਿਆਰ ਰਹੋ, ਇੱਥੇ ਵਿਦਵਾਨ ਏਦਾਂ ਹੀ ਲੈਕਚਰ ਦੇਣ ਲਈ ਤਿਆਰ ਰਹਿਣ, ਇੱਥੇ ਏਦਾਂ ਹੀ ਸੰਘਰਸ਼ ਦੀਆਂ ਹਲ ਦੁਹਾਈਆਂ ਪਾਉਣ ਲਈ ਅਸੀਂ ਤਿਆਰ ਰਹੀਏ। ਪਰ ਜੇ ਇਹਦਾ ਪੱਕਾ ਬੰਨ੍ਹ ਬੰਨ੍ਹਣਾ ਆ ਤੇ ਸੱਚਾਈ ਇਹ ਆ, ਜਿਹੜੀ ਮੈਂ ਗੱਲ ਤੋਰੀ ਸੀ ਵੀ ਸੈਨੇਟ ਦੀਆਂ ਇਲੈਕਸ਼ਨਾਂ ਤੋਂ ਚੱਲਦਾ ਆ ਸਟੂਡੈਂਟ ਸੰਘਰਸ਼, ਪੰਜਾਬ ਦੇ ਰੂਪ ਦੇ ਵਿੱਚ ਇਹ ਚੰਡੀਗੜ੍ਹ ਪੰਜਾਬ ਨੂੰ ਮਿਲਣ ਤੱਕ ਜਾਣਾ ਚਾਹੀਦਾ ਆ। ਇਹ ਸਾਡਾ ਹੱਕ ਆ, ਅਸੀਂ ਇਹ ਲੈਣਾ ਆ। ਤੇ ਚੰਡੀਗੜ੍ਹ ਦੇ ਵਿੱਚ ਜੇ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਕੁਝ ਨਹੀਂ ਕੀਤਾ, ਚਾਹੇ ਉਹ ਕਾਂਗਰਸ, ਚਾਹੇ ਅਕਾਲੀ ਆਏ, ਚਾਹੇ ਹੁਣ ਆਪ ਦੀ ਆ, ਕੋਈ ਕਿਸੇ ਦਾ ਲਿਹਾਜ਼ ਨਹੀਂ, ਸਾਨੂੰ ਸਾਰੇ ਬਰਾਬਰ ਤੇ ਦਿਖਦੇ ਨੇ। ਕਿਸੇ ਨੇ ਇੱਕ ਕਦਮ ਨਹੀਂ ਵਧਾਇਆ ਚੰਡੀਗੜ੍ਹ ਆਪਣੇ ਹੱਕਾਂ ਦੇ ਵਿੱਚ ਲੈਣ ਦੇ ਲਈ। ਤੇ ਅੱਜ ਦੀ ਸਰਕਾਰ
ਦੋਸਤੋ, ਸਾਡੀ ਅੱਜ ਦੀ ਲੜਾਈ ਸੀ ਜਿਹੜੀ, ਇਹ ਸੈਨੇਟ ਦੀ ਜ਼ਰੂਰ ਚੱਲ ਰਹੀ ਆ, ਹਜੇ ਵੀ ਸਾਡੀਆਂ ਡਿਮਾਂਡਾਂ ਨੇ ਉਹ ਮੰਨੀਆਂ ਨਹੀਂ ਗਈਆਂ, ਪਰ ਅੱਜ ਦੀ ਜਿਹੜੀ ਸਾਡੀ ਡਿਮਾਂਡ ਸੀ ਸੈਨੇਟ ਵਾਲੀ, ਇਹਦੀ ਸ਼ੁਰੂਆਤ ਅੱਜ ਨਹੀਂ ਹੁੰਦੀ। ਇਹਦੀ ਸ਼ੁਰੂਆਤ ਉਦੋਂ ਹੁੰਦੀ ਹੈ ਜਦੋਂ 1930 ਦੇ ਵਿੱਚ ਗਾਂਧੀ ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ ਕਹਿੰਦਾ ਗਾ, ਤੁਹਾਨੂੰ ਹਿੰਦੁਸਤਾਨ ਦੇ ਵਿੱਚ ਆਜ਼ਾਦੀ ਦਾ ਨਿੱਘ ਬਣਨ ਦਾ ਮੌਕਾ ਮਿਲੂਗਾ। ਇਹਦੀ ਸ਼ੁਰੂਆਤ ਉਦੋਂ ਹੁੰਦੀ ਆ ਜਦੋਂ 1946 ਦੇ ਵਿੱਚ ਜਵਾਹਰ ਲਾਲ ਨਹਿਰੂ ਕਹਿੰਦਾ ਗਾ, ਸਾਡੇ ਨਾਲ ਆ ਜਾਓ, ਤੁਹਾਨੂੰ ਆਜ਼ਾਦੀ ਦਾ ਨਿੱਘ ਮਾਣਨ ਦਾ ਮੌਕਾ ਮਿਲੂਗਾ। ਸਾਡੇ ਸੰਘਰਸ਼ ਦੀ ਸ਼ੁਰੂਆਤ ਉਦੋਂ ਹੋਈ ਆ ਜਦੋਂ 1956 ਦੇ ਵਿੱਚ ਲਿੰਗੁਇਸਟਿਕ ਬੇਸਿਸ ਤੇ ਸੂਬੇ ਬਣ ਗਏ ਸੀਗੇ, ਪਰ ਪੰਜਾਬ ਨੂੰ ਪੰਜਾਬੀ ਸੂਬਾ ਲੈਣ ਦੇ ਲਈ 10 ਸਾਲ ਸੰਘਰਸ਼ ਕਰਨਾ ਪਿਆ ਸੀਗਾ, ਇੰਨੀਆਂ ਸ਼ਹੀਦੀਆਂ ਦੇਣੀਆਂ ਪਈਆਂ ਸੀਗੀਆਂ। ਸਾਡਾ ਜਿਹੜਾ ਅੱਜ ਦਾ ਸੰਘਰਸ਼ ਆ, ਇਹਦੀ ਉਦੋਂ 1972 ਦੇ ਵਿੱਚ ਅਨੰਦਪੁਰ ਸਾਹਿਬ ਦਾ ਮਤਾ ਆਇਆ ਸੀ, ਜਿਹੜਾ ਫੈਡਰਲ ਰਾਈਟਸ ਦੀ ਗੱਲ ਕਰਦਾ ਸੀ, ਫੈਡਰਲ ਸਟਰਕਚਰ ਦੀ ਗੱਲ ਕਰਦਾ ਸੀ, ਸੂਬਿਆਂ ਕੋਲੇ ਵੱਧ ਅਧਿਕਾਰ ਦੀ ਗੱਲ ਕਰਦਾ ਸੀ। ਸਾਡੇ ਅੱਜ ਦੇ ਸੰਘਰਸ਼ ਦੀ ਸ਼ੁਰੂਆਤ ਉਦੋਂ ਹੁੰਦੀ ਹੈ ਜਦੋਂ ਧਰਮ ਯੁੱਧ ਮੋਰਚਾ ਲੱਗਿਆ ਸੀਗਾ। ਸਾਡੇ ਅੱਜ ਦੇ ਸੰਘਰਸ਼ ਦੀ ਸ਼ੁਰੂਆਤ ਉਦੋਂ ਹੁੰਦੀ ਹੈ ਜਦੋਂ ਸਾਡੀਆਂ ਬੇਅਦਬੀਆਂ ਹੋਈਆਂ ਸੀ ਗੁਰੂ ਸਾਹਿਬ ਦੀਆਂ। ਸਾਡੇ ਸੰਘਰਸ਼ ਦੀ ਸ਼ੁਰੂਆਤ ਉਦੋਂ ਹੁੰਦੀ ਆ ਜਦੋਂ ਸਾਡੇ ਕਿਸਾਨ ਦਿੱਲੀ ਗਏ ਸੀਗੇ। ਸਾਡੀ ਅੱਜ ਦੀ ਲੜਾਈ ਸੈਨੇਟ ਦੀ ਜ਼ਰੂਰ ਆ, ਪਰ ਇਹਦੇ ਨਾਲ ਸਾਡੀ ਲੜਾਈ ਫੈਡਰਲ ਰਾਈਟਸ ਦੀ ਆ। ਅੱਜ ਦੇ ਅਸੀਂ ਸੈਨੇਟ ਰਹੇ ਆ, ਸੈਨੇਟ ਦੀਆਂ ਚੋਣਾਂ ਮੰਗ ਰਹੇ ਆ, ਕੱਲ੍ਹ ਨੂੰ ਅਸੀਂ ਚੰਡੀਗੜ੍ਹ ਵੀ ਮੰਗਾਂਗੇ।
ਇਸ ਮੌਕੇ ਸਵੇਰ ਤੋਂ ਹੀ ਪ੍ਰਸ਼ਾਸਨ ਵੀ ਅਲਰਟ ਤੇ ਸੀ। ਚੰਡੀਗੜ੍ਹ ਦੀਆਂ ਸਰਹੱਦਾਂ ਤੇ ਪੁਲਿਸ ਤਾਇਨਾਤ ਕੀਤੀ ਗਈ ਸੀ। ਯੂਨੀਵਰਸਿਟੀ ਦੇ ਸਾਰੇ ਦਰਵਾਜ਼ੇ ਬੰਦ ਕਰ ਦਿੱਤੇ ਗਏ ਸਨ। ਵਿਦਿਆਰਥੀਆਂ ਨੂੰ ਵੀ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ ਸੀ। ਇਸ ਤੋਂ ਪਹਿਲਾਂ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ 2 ਦਿਨਾਂ ਲਈ ਛੁੱਟੀ ਦਾ ਐਲਾਨ ਕੀਤਾ ਗਿਆ ਸੀ। ਹੋਸਟਲਾਂ ਵਿੱਚ ਵਿਦਿਆਰਥੀਆਂ ਨੂੰ ਵਿਸ਼ੇਸ਼ ਹਦਾਇਤਾਂ ਦਿੱਤੀਆਂ ਗਈਆਂ ਸਨ ਕਿ ਉਹ ਆਪਣੇ ਹੋਸਟਲ ਤੋਂ ਬਾਹਰ ਨਾ ਨਿਕਲਣ। ਪਰ ਇਸ ਸਭ ਦੇ ਬਾਵਜੂਦ ਅੱਜ ਵਿਦਿਆਰਥੀਆਂ ਦੀ ਇਸ ਕਾਲ ਨੂੰ ਭਰਵਾਂ ਹੁੰਗਾਰਾ ਮਿਲਿਆ। ਵੱਡੀ ਗਿਣਤੀ ਵਿੱਚ ਪੰਜਾਬ ਹਿਮਾਇਤੀਆਂ ਨੇ ਇਸ ਧਰਨੇ ਵਿੱਚ ਸ਼ਮੂਲੀਅਤ ਕੀਤੀ। ਇਸ ਮੌਕੇ ਪੰਜਾਬ ਸਰਕਾਰ ਵੱਲੋਂ ਕੀਤੇ ਦਾਅਵਿਆਂ ਦੀ ਅਸਲ ਸੱਚਾਈ ਵੀ ਸਾਹਮਣੇ ਆਈ। ਦਰਅਸਲ ਪੰਜਾਬ ਸਰਕਾਰ ਵੱਲੋਂ ਇਹ ਕਿਹਾ ਗਿਆ ਸੀ ਕਿ ਪੰਜਾਬ ਸਰਕਾਰ ਵੀ ਕੇਂਦਰ ਦੇ ਇਸ ਫੈਸਲੇ ਦਾ ਵਿਰੋਧ ਕਰਦੀ ਹੈ ਤੇ ਇਸ ਨੂੰ ਵਾਪਸ ਲੈਣ ਲਈ ਸੰਘਰਸ਼ ਕਰੇਗੀ। ਪਰ ਅੱਜ ਵੇਖਣ ਨੂੰ ਮਿਲਿਆ ਕਿ ਧਰਨੇ ਵਿੱਚ ਸ਼ਾਮਿਲ ਹੋਏ ਨੌਜਵਾਨਾਂ ਤੇ ਪੰਜਾਬ ਪੁਲਿਸ ਵੱਲੋਂ ਲਾਠੀਚਾਰਜ ਕੀਤਾ ਗਿਆ। ਇਸ ਤੋਂ ਨਾਰਾਜ਼ ਨੌਜਵਾਨਾਂ ਵੱਲੋਂ ਪੰਜਾਬ ਸਰਕਾਰ ਦੀ ਨਿਖੇਧੀ ਕੀਤੀ ਗਈ ਅਤੇ ਸਰਕਾਰ ਦਾ ਦੋਗਲਾ ਚਿਹਰਾ ਉਜਾਗਰ ਕੀਤਾ ਗਿਆ।
ਰਾਇਟ ਪੰਜਾਬ ਪੁਲਿਸ, ਆਹ ਦੇਖੋ ਜੀ, ਐਂਟੀ ਰਾਇਟ ਪੰਜਾਬ ਪੁਲਿਸ। ਤੁਸੀਂ ਬਾਈ ਜੀ ਪੰਜਾਬ ਪੁਲਿਸ ਦੇ ਹੋ, ਕਿਉਂ ਆਏ ਹੋ ਇੱਥੇ? ਆਹ ਡੰਡਾ ਤੁਹਾਡੇ ਕੋਲ ਪਲਾਸਟਿਕ ਦਾ ਫੜਿਆ ਹੋਇਆ, ਇਹ ਕਿਉਂ ਆਏ ਹੋ?
ਸਰ, ਯਾਰ ਬੁਲਾਇਆ ਤਾਂ ਹੀ ਆਏ ਹਾਂ।
ਆਹ ਐਂਟੀ ਰਾਇਟ ਪੰਜਾਬ ਪੁਲਿਸ, ਇਹ ਝੂਠੇ ਦਾਅਵੇ ਕਰਦੇ ਨੇ ਕਿ ਅਸੀਂ ਬੱਚਿਆਂ ਦੇ ਨਾਲ ਨੇ। ਆਹ ਜਿਹੜੇ ਡੰਡੇ ਨੇ, ਇਹਨਾਂ ਨੇ ਮਾਰ ਮਾਰ ਕੇ ਸਾਡੀਆਂ ਲਾਸ਼ਾਂ ਪਾਈਆਂ ਨੇ।
ਮਾਰੇ ਬਾਈ, ਆ ਦੇਖੋ।
ਆਹ ਦੇਖੋ।
ਆ ਦੇਖੋ, ਆ ਦੇਖੋ ਮਾਰਿਆ।
ਪੰਜਾਬ ਬਾਈ ਤੁਸੀਂ ਬੈਠੋ ਸਰ।
ਆ ਦੇਖੋ। ਆ ਦੇਖੋ, ਡੰਡਾ ਮਾਰਿਆ ਵਾ, ਆ ਦੇਖੋ।
ਬੇਨਤੀ ਕਰਨਾ ਚਾਹੁੰਦਾ, ਦੋਗਲੇ ਚਿਹਰੇ ਨਾ ਦਿਖਾਓ, ਇੱਕ ਰਹੋ।
ਸਾਨੂੰ ਸਾਡੀ ਸਟੇਟ ਮਾਰਨ ਤੇ ਲੱਗੀ ਹੋਈ ਹੈ, ਸਾਨੂੰ ਸੈਂਟਰ ਮਾਰਨ ਤੇ ਲੱਗਿਆ ਹੋਇਆ। ਅਸੀਂ ਜਾਈਏ ਕਿੱਥੇ ਯਾਰ? ਸ਼ਰਮ ਆਉਣੀ ਚਾਹੀਦੀ ਹੈ।
ਇਹ ਭਾਜੀ, ਪੰਜਾਬ ਪੁਲਿਸ ਨੇ ਮਾਰੇ ਤੁਹਾਡੇ?
ਪੰਜਾਬ ਪੁਲਿਸ ਨੇ ਮਾਰੇ ਆ। ਪੰਜਾਬ ਬਾਈ, ਤੁਹਾਨੂੰ ਕਿਹਨੇ ਕਿਹਨੇ ਭੇਜਿਆ ਜੀ ਉਰੇ? ਨਹੀਂ ਭੇਜਿਆ ਕਿਹਨੇ ਭੇਜਿਆ ਤੁਹਾਨੂੰ ਦੱਸੋ ਬਾਈ, ਭੇਜਿਆ ਕਿਹਨੇ? ਇਹ ਨਾਮ ਤਾਂ ਦੱਸ ਦਿਓ ਕਿਹਨੇ ਭੇਜਿਆ। ਕੋਈ ਜਵਾਬ ਹੀ ਨਹੀਂ। ਮੁੰਡਿਓ, ਆ ਪੰਜਾਬ ਪੁਲਿਸ ਸਾਨੂੰ ਛਿੱਤਰ ਮਾਰਨ ਵਾਸਤੇ ਭੇਜੀ ਆ ਬਾਈ। ਇਹ ਡਾਂਗ ਕਾਹਦੇ ਫੜੀ ਆ? ਪੰਜਾਬ ਪੁਲਿਸ ਦੇ ਉਹਨਾਂ।
ਪੰਜਾਬ ਪੁਲਿਸ ਦੀ ਆ। ਆਹ ਦੇਖ ਬਾਈ ਨੇ ਡਾਂਗ ਫੜੀ ਹੋਈ ਆ।
ਤੁਹਾਡੀ ਨਹੀਂ ਨਹੀਂ, ਇੱਕ ਮਿੰਟ, ਤੁਹਾਡੀ ਗਲਤੀ ਨਹੀਂ ਆ, ਗਲਤੀ ਭਗਵੰਤ ਮਾਨ ਦੇ ਦੋਗਲੇ ਚਿਹਰੇ ਦੀ ਆ।
ਆਹ ਦੇਖੋ, ਇਹ ਭਗਵੰਤ ਮਾਨ ਨੇ ਭੇਜੇ ਹੋਏ, ਦੇਖ ਲਓ। ਉਹ ਕਹਿੰਦਾ ਰਸਤੇ ਖੋਲ੍ਹਤੇ।
ਉਹ ਪੁਰਨੀ ਹੈ, ਇਹ ਡਿਊਟੀ ਦੇ ਪ੍ਰਬੰਧ ਨੇ, ਪਰ ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਅੱਜ ਚੰਡੀਗੜ੍ਹ ਦੀ ਧਰਤੀ ਤੇ ਪੰਜਾਬ ਦੇ ਨੌਜਵਾਨਾਂ ਦੇ ਸਿਰ ਫਾੜਨ ਵਾਸਤੇ ਖੜੇ ਕੀਤੇ ਨੇ। ਇਹ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਸਾਹਿਬ, ਇਹ ਦੋਗਲੀਆਂ ਗੱਲਾਂ ਕਿਉਂ? ਕਿਉਂ ਸਟੇਟ ਸਾਨੂੰ ਮਰਵਾਉਣਾ ਚਾਹੁੰਦੀ ਹੈ? ਕਿਉਂ ਸਟੇਟ ਸਾਨੂੰ ਮਰਵਾਉਣਾ ਚਾਹੁੰਦੀ ਹੈ ਜਦੋਂ ਅਸੀਂ ਸਟੇਟ ਦੀ ਉਹ ਗੱਲ ਕਰ ਰਹੇ ਹਾਂ? ਇਹਨਾਂ ਦਾ ਕੋਈ ਕਸੂਰ ਨਹੀਂ ਹੈ। ਅਸੀਂ ਵੀ ਇਹਨਾਂ ਵਾਂਗੂ ਬਣਨਾ ਚਾਹੁੰਦੇ ਹਾਂ, ਪਰ ਅਸੀਂ ਇੱਥੋਂ ਹੀ ਪੜ੍ਹ ਕੇ ਬਣਾਂਗੇ ਜੇ ਸੈਨੇਟ ਬਹਾਲ ਹੋਊਗਾ।
किसी के साथ आए हैं कि
ड्यूटी है सर, ड्यूटी है। ये देखो, ये देखो, अब ये अगर मेरे मारेंगे सर, मेरी तो चमड़ी उतर के इसके साथ चल जाएगी।